ਹਲਕੇ ਹੋਏ ਕੁੱਤੇ ਦੀ ਜਿਹੜੀ ਪਹਿਲੀ ਨਿਸ਼ਾਨੀ ਹੈ, ਹਲਕਿਆ ਹੋਇਆ ਕੁੱਤਾ ਕਦੇ ਵੀ ਟਿਕ ਕੇ ਨਹੀਂ ਬੈਠਦਾ। ਉਹ ਭੱਜਿਆ ਹੀ ਫਿਰੀ ਜਾਊਗਾ, ਕਦੇ ਕਿਤੇ ਚੱਲ ਗਿਆ, ਕਦੇ ਕਿਤੇ ਚੱਲ ਗਿਆ। ਲੋਭੀ ਵੀ ਕਦੇ ਵੀ ਟਿਕ ਕੇ ਨਹੀਂ ਬਹਿੰਦਾ ਹੈਗਾ, ਕਦੇ ਕਿਤੇ, ਕਦੇ ਕਿਤੇ। ਹਲਕੇ ਹੋਏ ਕੁੱਤੇ ਦੀ ਦੂਜੀ ਨਿਸ਼ਾਨੀ, ਪੰਜ ਨਿਸ਼ਾਨੀਆਂ ਨੇ ਇਹ ਹਲਕੇ ਹੋਏ ਕੁੱਤੇ ਦੀਆਂ ਔਰ ਲੋਭੀ ਦੀਆਂ। ਹਲਕੇ ਹੋਏ ਕੁੱਤੇ ਦੀ ਦੂਸਰੀ ਜਿਹੜੀ ਨਿਸ਼ਾਨੀ ਹੈ, ਹਲਕੇ ਹੋਏ ਕੁੱਤੇ ਦੀ ਪੂੰਛ ਸਿੱਧੀ ਰਹਿੰਦੀ ਹੈ ਔਰ ਲੋਭੀ ਦੇ ਹੱਥ ਦੀ ਹਥੇਲੀ ਹੈ ਜਿਹੜੀ, ਉਹ ਸਿੱਧੀ ਰਹਿੰਦੀ ਹੈ ਵੀ ਮੈਨੂੰ ਕਿਸੇ ਨਾ ਕਿਸੇ ਪਾਸੋਂ ਕੁਛ ਨਾ ਕੁਛ ਮਿਲ ਜਾਵੇ। ਉਹ ਲਾਲਚ ਰਹਿੰਦਾ ਗਾ ਉਹਨੂੰ ਇੱਕ ਪ੍ਰਕਾਰ ਦਾ ਵੀ ਕਿਵੇਂ ਨਾ ਕਿਵੇਂ ਮੈਂ ਠੱਗੀ ਮਾਰਾਂ, ਠੱਗੀ ਮਾਰ ਕੇ ਮੈਨੂੰ ਕੁਛ ਨਾ ਕੁਛ ਮਿਲੇ। ਹਲਕੇ ਹੋਏ ਕੁੱਤੇ ਦੀ ਤੀਜੀ ਜਿਹੜੀ ਨਿਸ਼ਾਨੀ ਹੈ, ਹਲਕੇ ਹੋਏ ਕੁੱਤੇ ਦੇ ਮੂੰਹ ਵਿੱਚੋਂ ਝੱਗ ਡਿੱਗਦੀ ਰਹਿੰਦੀ ਹੈ। ਲੋਭੀ ਦੇ ਮੂੰਹ ਦੇ ਵਿੱਚੋਂ ਵੀ ਨਿੰਦਿਆ ਰੂਪੀ ਝੱਗ ਡਿੱਗਦੀ ਰਹਿੰਦੀ ਹੈ। ਕਦੇ ਉਹ ਕਿਸੇ ਦੀ ਨਿੰਦਿਆ ਕਰਦਾ, ਕਦੇ ਕਿਸੇ ਦੀ ਨਿੰਦਿਆ ਕਰਦਾ। ਉਹ ਨਿੰਦਿਆ ਕਰਨ ਤੇ ਮਜਬੂਰ ਹੁੰਦਾ ਹੈ। ਕਿਉਂ? ਕਿਉਂਕਿ ਉਹਦਾ ਕਰਮ ਹੈ ਜਿਹੜਾ ਉਹ ਧੁਰੋਂ ਲਿਖਿਆ ਹੁੰਦਾ ਹੈ। ਨਿੰਦਿਆ ਕਰਨ ਵਾਲੇ ਲੋਕਾਂ ਦਾ ਜਿਹੜਾ ਕਰਮ ਆ ਉਹ ਧੁਰੋਂ ਹੀ ਲਿਖਿਆ ਹੁੰਦਾ, ਕਿਰਤ ਨਿੰਦਕ ਕਾ ਧੁਰ ਹੀ ਪਾਇਆ। ਉਹ ਮਜਬੂਰ ਹੁੰਦੇ ਨੇ, ਉਹ ਵੀ ਕੀ ਕਰਨ। ਹਲਕੇ ਹੋਏ ਕੁੱਤੇ ਦੀ ਚੌਥੀ ਜਿਹੜੀ ਨਿਸ਼ਾਨੀ ਹੈ, ਉਹ ਆਪਣਿਆਂ ਨੂੰ ਵੱਢਣ ਲੱਗ ਜਾਂਦਾ। ਲੋਭੀ ਵੀ ਆਪਣਿਆਂ ਨੂੰ ਇਹ ਮੰਦਾ ਚੰਗਾ ਬੋਲਦਾ ਹੈਗਾ, ਆਪਣਿਆਂ ਨੂੰ ਇਹ ਮਾੜਾ ਕਹਿੰਦਾ। ਹਲਕੇ ਹੋਏ ਕੁੱਤੇ ਦੀ ਜਿਹੜੀ ਪੰਜਵੀਂ ਨਿਸ਼ਾਨੀ ਹੈ, ਹਲਕਿਆ ਹੋਇਆ ਕੁੱਤਾ ਪਾਣੀ ਤੋਂ ਡਰਦਾ ਹੈ। ਔਰ ਲੋਭੀ ਬੰਦਾ ਹੁੰਦਾ ਜਿਹੜਾ, ਉਹਦੀ ਪੰਜਵੀਂ ਨਿਸ਼ਾਨੀ ਆ, ਉਹ ਗੁਰਬਾਣੀ ਤੋਂ ਡਰਦਾ। ਜਿੱਥੇ ਬਾਣੀ ਚੱਲਦੀ ਹੋਵੇਗੀ ਉਹਨੂੰ ਗੁੱਸਾ ਚੜੂਗਾ। ਜਿਵੇਂ ਵੱਡੇ ਮਹਾਰਾਜ ਰਾੜੇ ਵਾਲੇ ਧਾਰਨਾ ਪੜ੍ਹਦੇ ਹੁੰਦੇ ਸੀ ਨਾ, ਚੰਗੀ ਲੱਗੇ ਨਾ ਗੁਰਾਂ ਦੀ ਬਾਣੀ ਮਾੜੇ ਕਰਮਾਂ ਵਾਲਿਆਂ ਨੂੰ। ਉਹ ਉਹਨਾਂ ਦੇ ਮਾੜੇ ਕਰਮ ਹੁੰਦੇ ਨੇ। ਬਿਨਾਂ ਕਰਮਾਂ ਤੋਂ ਸਤਸੰਗ ਪ੍ਰਾਪਤ ਨਹੀਂ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਉਹ ਮਜਬੂਰ ਹੁੰਦੇ ਨੇ, ਉਹ ਨਿੰਦਿਆ ਰੂਪ ਜਿਹੜੀ ਝੱਗ ਆ ਉਹਨਾਂ ਦੇ ਮੂੰਹ ਦੇ ਵਿੱਚੋਂ ਫਿਰ ਡਿੱਗਦੀ ਹੀ ਰਹਿੰਦੀ ਹੈ। ਪਰ ਕਲਯੁਗ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਵੱਡਾ ਕਰਮ ਹੈਗਾ ਉਹ ਕਿਹੜਾ ਗਾ? ਉਹ ਹੈ ਪਰਮੇਸ਼ਰ ਦਾ ਨਾਮ ਜਪਣਾ। ਇਹ ਸਾਰਿਆਂ ਨਾਲੋਂ ਹੀ ਔਖਾ ਕੰਮ ਆ। ਜੇ ਸੌਖਾ ਹੁੰਦਾ ਤਾਂ ਹਰ ਇੱਕ ਜਪ ਲੈਂਦਾ, ਫਿਰ ਕਹਿਣ ਦੀ ਤਾਂ ਲੋੜ ਏ ਨਾ ਪਵੇ।
ਜਿਹਨੂੰ ਮੌਤ ਯਾਦ ਹੈ, ਉਹਨੂੰ ਰੱਬ ਯਾਦ ਹੈ। ਇੱਕੋ ਦਮ ਗੱਡੀ ਅੱਗੇ ਆ ਗਈ, ਵਾਹਿਗੁਰੂ, ਰਾਮ, ਅੱਲਾ, ਇਹੋ ਜਿਹੇ ਸ਼ਬਦ ਮੂੰਹ ਦੇ ਵਿੱਚੋਂ ਨਿਕਲਦੇ ਨੇ। ਕਿਉਂ? ਕਿਉਂਕਿ ਮੌਤ ਅੱਗੇ ਖੜ੍ਹੀ ਹੈ, ਮੌਤ ਦਿਸਦੀ ਹੈ। ਹੁਣ ਜੋਗੀ ਨੇ ਜਿਹੜੇ, ਉਹ ਸਰੀਰ ਤੇ ਸਵਾਹ ਕਿਉਂ ਮਲਦੇ ਨੇਗੇ, ਭਭੂਤੀ ਜਿਹਨੂੰ ਕਹਿੰਦੇ ਆ, ਉਹ ਇਸ ਕਰਕੇ ਮਲਦੇ ਆ ਵੀ ਉਹਨਾਂ ਨੂੰ ਯਾਦ ਰਵੇ ਵੀ ਇਹ ਸਰੀਰ ਨੇ ਇੱਕ ਦਿਨ ਰਾਖ ਬਣ ਜਾਣਾ। ਫਿਰ ਜਿਹਨੂੰ ਰੱਬ ਯਾਦ ਆਊਗਾ, ਜਿਹਨੂੰ ਮੌਤ ਯਾਦ ਆ, ਉਹਨੂੰ ਰੱਬ ਵੀ ਯਾਦ ਹੈ। ਰੱਬ ਨੂੰ ਯਾਦ ਉਹ ਕਰਦਾ ਹੈ ਜਾਂ ਤਾਂ ਜਿਹੜਾ ਪ੍ਰੇਮ ਕਰਦਾ ਹੋਵੇ ਦਿਲੋਂ, ਉਹ ਰੱਬ ਨੂੰ, ਪਰਮੇਸ਼ਰ ਨੂੰ ਯਾਦ ਕਰਦਾ, ਜਾਂ ਫਿਰ ਜਿਹੜਾ ਬਹੁਤ ਜ਼ਿਆਦਾ ਦੁਖੀ ਹੋਵੇ ਉਹ ਰੱਬ ਨੂੰ ਯਾਦ ਕਰਦਾ। ਪਰ ਮਹਾਰਾਜ ਨੇ ਕਿਹਾ, ਕਲਯੁਗ ਮੈਂ ਇੱਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਕਲਯੁਗ ਦੇ ਵਿੱਚ ਇੱਕ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੀ ਆ ਭਵਜਲ ਤੋਂ ਪਾਰ ਲੰਘਾਉਣ ਵਾਲਾ। ਜੇ ਨਾਮ ਜਪਾਂਗੇ ਨਹੀਂ ਤਾਂ ਫਿਰ ਪਾਰ ਕਿਵੇਂ ਉਤਰਾਂਗੇ? ਲੰਘ ਨਹੀਂ ਸਕਦੇ। ਕਿਸੇ ਨੂੰ ਕਾਸੇ ਦਾ ਮਾਣ ਆ, ਕਿਸੇ ਨੂੰ ਕਾਸੇ ਦਾ, ਕਿਸੇ ਨੂੰ ਮਾਇਆ ਦਾ ਮਾਣ ਆ, ਕਿਸੇ ਨੂੰ ਕੋਠੀਆਂ ਕਾਰਾਂ ਦਾ ਮਾਣ ਆ, ਪਰ ਮਹਾਰਾਜ ਕਹਿੰਦੇ ਮਾਣ ਨਾ ਕਰ। ਮਾਨ ਮੁਨੀ ਮੁਨ ਵਰਗਲੇ, ਮਾਨ ਸਭੇ ਕੋ ਖਾਏ। ਹੰਕਾਰ ਦੇ ਵਿੱਚ ਨਾ ਸੇਵਾ ਹੋਵੇ। ਚਾਰ ਭਾਂਡੇ ਮਾਂਜ ਕੇ ਕਹਿਣਗੇ, ਲਓ ਜੀ ਅਸੀਂ ਗੁਰਦੁਆਰੇ ਭਾਂਡੇ ਮਾਂਜੇ ਆਏ, ਅਸੀਂ ਬਰਤਨ ਸਾਫ਼ ਕਰਕੇ ਆਏ ਹਾਂ, ਅਸੀਂ ਇੰਨੇ ਪਾਠ ਜਪਜੀ ਸਾਹਿਬ ਦੇ ਕਰਦੇ ਹਾਂ, ਇੰਨੇ ਪਾਠ ਅਸੀਂ ਸੁਖਮਨੀ ਸਾਹਿਬ ਦੇ ਕਰਦੇ ਹਾਂ, ਮੈਂ ਇੰਨੇ ਪਾਠ ਮੂਲ ਮੰਤਰ ਦੇ ਕਰਦਾ। ਤੂੰ ਕੌਣ ਹੁੰਦਾ ਕਰਨ ਵਾਲਾ? ਉਹ ਪਰਮੇਸ਼ਰ ਆਪਣਾ ਨਾਮ ਆਪ ਜਪਾਉਂਦਾ, ਆਪ ਜਪਾਏ ਜਪੈ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ। ਜਿਹੜਾ ਕੰਮ ਕਰਦਾ ਹੈ ਮਨੁੱਖ, ਉਹ ਕਹਿੰਦਾ ਆ ਮੈਂ ਕੀਤਾ ਗਾ। ਕੀਤੇ ਕੋ ਮੇਰੇ ਸਮਾਨੈ, ਜੋ ਕਰ ਕਰਵਾ ਰਿਹਾ ਉਹਨੂੰ ਭੁੱਲ ਗਏ ਆ। ਜਿਹੜਾ ਆਪ ਕਰੀ ਜਾਂਦਾ ਗਾ ਮਨੁੱਖ, ਉਹ ਕਹਿੰਦਾ ਇਹ ਕੰਮ ਮੈਂ ਕੀਤਾ, ਮੈਂ ਇਹਨੂੰ ਮੂਹਰੇ ਰੱਖਿਆ ਹੋਇਆ। ਕਿੱਡਾ ਵੱਡਾ ਭੁਲੇਖਾ ਚੱਕੀ ਫਿਰਦਾ। ਕੀਤੇ ਕੋ ਮੇਰੇ ਸਮਾਨੈ, ਜੋ ਕੰਮ ਕੀਤਾ ਉਹ ਮੈਂ ਕੀਤਾ। ਕਰਨ ਹਾਰ ਤ੍ਰਿਨ ਜਾਣੈ, ਜਿਹੜਾ ਵਾਹਿਗੁਰੂ ਵਿੱਚ ਵਸ ਕੇ ਕਰ ਕਰਵਾ ਰਿਹਾ, ਉਹਨੂੰ ਕੁਛ ਵੀ ਨਹੀਂ ਜਾਣਦਾ, ਉਹਨੂੰ ਯਾਦ ਚੇਤੇ ਵੀ ਨਹੀਂ ਕਰਦਾ, ਮਾੜਿਆਂ ਉੱਤੇ ਹੱਸਦਾ ਫਿਰਦਾ।
ਕਬੀਰ ਗਰਭ ਨਾ ਕੀਜੀਐ ਰੰਕ ਨਾ ਹੱਸੀਐ ਕੋਏ, ਅਜੋ ਸੋ ਨਾਉ ਸਮੁੰਦਰ ਮਹਿ ਕਿਆ ਜਾਣੋ ਕਿਆ ਹੋਏ। ਹਜੇ ਤਾਂ ਕਹਿੰਦੇ ਤੇਰੀ ਸਵਾਸਾਂ ਰੂਪੀ ਬੇੜੀ ਸਮੁੰਦਰ ਦੇ ਵਿੱਚ ਹੀ ਹੈ, ਕੀ ਪਤਾ ਤੈਨੂੰ ਪਾਰ ਲੰਘਣੀ ਵੀ ਹੈ ਜਾਂ ਨਹੀਂ ਵੀ ਲੰਘਣੀ, ਕੀ ਪਤਾ ਤੇਰੀ ਮੌਤ ਕੈਸੀ ਹੋਵੇ, ਕੋਈ ਪਤਾ ਨਹੀਂ। ਇਸ ਕਰਕੇ ਸਾਰੇ ਕੰਮ ਛੱਡ ਕੇ, ਜਿਹੜੇ ਕੰਮ ਨਹੀਂ ਨਾ ਆਉਣ ਵਾਲੇ ਉਹਨਾਂ ਕੰਮਾਂ ਨੂੰ ਛੱਡ ਕੇ ਤੂੰ ਹਰੀ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰ। ਜੇ 12 ਘੰਟੇ ਤਾਂ ਸੌਂ ਕੇ ਹੀ ਲੰਘ ਜਾਂਦੇ ਨੇ, 12 ਘੰਟੇ ਤਾਂ ਸੌਂ ਕੇ ਹੀ ਲੰਘ ਜਾਂਦੇ ਨੇ, ਕੁਛ ਕੁ ਜਿਹੜੇ 12 ਘੰਟੇ ਬਚਦੇ ਨੇ ਉਹ ਸੰਸਾਰ ਦੇ ਕੰਮਾਂ ਕਾਰਾਂ 'ਚ ਨਿਕਲ ਜਾਂਦੇ ਨੇ। ਥੋੜ੍ਹਾ ਜਿਹਾ ਸਮਾਂ ਆਦਤ ਪਵੇ ਵੀ ਜੇ ਅਸੀਂ 12 ਘੰਟੇ ਸੌਂ ਕੇ ਲੰਘਾਉਣੇ ਆਂਗੇ, 12 ਘੰਟੇ ਸੰਸਾਰ ਦੇ ਕੰਮਾਂ ਕਾਰਾਂ ਵਿੱਚ ਲੰਘਾਉਣੇ ਆਂਗੇ, ਵੀ 2 ਕੁ ਘੰਟੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਅਸੀਂ ਬੰਦਗੀ ਕਰਨੀ ਹੈ, ਸਾਨੂੰ ਆਦਤ ਪੈਣੀ ਚਾਹੀਦੀ। ਮਹਾਂਪੁਰਸ਼ਾਂ ਦੀ ਦੱਸੀ ਜੁਗਤੀ ਅਨੁਸਾਰ ਪਹਿਲਾਂ 5 ਮਿੰਟ ਬੈਠੋ, ਫਿਰ 10 ਮਿੰਟ, ਅੱਧਾ ਘੰਟਾ, ਘੰਟਾ, ਫੇਰ ਕਿਤੇ ਜਾ ਕੇ ਦਸਮ ਦਵਾਰ ਦੀ ਪ੍ਰਾਪਤੀ ਹੁੰਦੀ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਧੁਨ ਦੇ ਵਿੱਚ ਧਿਆਨ ਰੱਖੋ। ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਜੋ ਰਸਨਾ ਬੋਲ ਰਹੀ ਹੈ, ਜੀਭ ਬੋਲ ਰਹੀ ਹੈ, ਉਹਨੂੰ ਕੰਨਾਂ ਨਾਲ ਸੁਣੋ ਇਕਾਗਰ ਚਿੱਤ ਕਰਕੇ। ਫੇਰ ਅਭਿਆਸੀ ਨੂੰ ਅਭਿਆਸ ਕਰਨ ਵਾਸਤੇ ਘੱਟੋ ਘੱਟ 2 ਸਾਲ ਤਾਂ ਸਤਿਨਾਮ ਵਾਹਿਗੁਰੂ ਤੇ ਜ਼ੋਰ ਦੇਵੇ। ਫੇਰ ਹੌਲੀ ਹੌਲੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਕੇ 5 ਕੁ ਮਿੰਟ ਬੋਲ ਕੇ ਚੁੱਪ ਹੋ ਜਾਵੇ, ਫਿਰ ਰਸਨਾ ਆਪਣੇ ਆਪ ਹੀ ਬੋਲੇ। ਫੇਰ ਕੰਠ 'ਚ ਚੱਲੇਗਾ, ਹਿਰਦੇ 'ਚ ਚੱਲੇਗਾ, ਧੁੰਨੀ 'ਚ ਚੱਲੇਗਾ, ਫੇਰ ਦਸਮ ਦਵਾਰ ਵਿੱਚ ਚੱਲੇਗਾ, ਫੇਰ ਰੋਮ ਰੋਮ 'ਚ ਚੱਲੇਗਾ ਸਤਿਨਾਮ ਵਾਹਿਗੁਰੂ। ਜਦੋਂ ਰੋਮ ਰੋਮ ਦੇ ਵਿੱਚ ਚੱਲਣ ਲੱਗ ਗਿਆ, ਫੇਰ ਮਹਾਰਾਜ ਨੇ ਕਿਹਾ ਗੁਰਮੁਖ ਰੋਮ ਰੋਮ ਹਰ ਧਿਆਵੇ। ਹਰੀ ਦਾ ਨਾਮ ਫੇਰ ਧਿਆਵਾਂਗੇ ਜੇ ਲਿਵ ਲੱਗੀ ਹੋਵੇਗੀ, ਬਿਨਾਂ ਲਿਵ ਤੋਂ ਉਸ ਪਾਸੇ ਅਸੀਂ ਜਾ ਹੀ ਨਹੀਂ ਸਕਦੇ। ਜਿਵੇਂ ਡਰਾਈਵਰ ਗਿਆ ਸੰਤਾਂ ਕੋਲੇ, ਕਹਿੰਦਾ ਜੀ ਮਹਾਰਾਜ ਮੈਨੂੰ ਤਾਂ ਪੁਲਿਸ ਵਾਲੇ ਘੇਰ ਲੈਂਦੇ ਨੇਗੇ। ਕਹਿੰਦੇ ਨਾਮ ਜਪਿਆ ਕਰ, 108 ਮਣਕਿਆਂ ਦੀ ਮਾਲਾ ਫੜਾਤੀ। 2 ਕੁ ਦਿਨ ਫੇਰ ਹੀ ਕਹਿੰਦਾ ਇਹ ਤਾਂ ਬਾਬੇ ਵੀ ਫੇਰ ਸਕਦੇ ਨੇ, ਆਪਣਾ ਕੰਮ ਨਹੀਂ।
ਟਰੱਕ ਦੇ ਸਟੀਅਰਿੰਗ ਨਾਲ ਬੰਨ੍ਹਤੀ। 4 ਕੁ ਦਿਨਾਂ ਬਾਅਦ ਫੇਰ ਬਾਬਿਆਂ ਕੋਲੇ ਆ ਗਿਆ, ਕਹਿੰਦਾ ਸੰਤ ਜੀ ਮੈਨੂੰ ਤੇ ਫੇਰ ਘੇਰ ਲਿਆ ਪੁਲਿਸ ਵਾਲਿਆਂ ਨੇ। ਕਹਿੰਦੇ ਨਾਮ ਜਪਦਾ ਹੁੰਦਾ, ਮਾਲਾ ਫੇਰਦਾ ਹੁੰਦਾ? ਕਹਿੰਦਾ ਜੀ 24 ਘੰਟੇ ਫਿਰਦੀ ਹੈ। ਕਹਿੰਦੇ ਕਿੱਥੇ ਆ? ਕਹਿੰਦੇ ਜੀ ਆਓ ਦਿਖਾਵਾਂ। ਜਦੋਂ ਦੇਖੀ, ਉਹ ਟਰੱਕ ਦੇ ਸਟੀਅਰਿੰਗ ਨਾਲ ਬੰਨ੍ਹੀ ਹੋਈ। ਸਾਡੀ ਤਾਂ ਉਵੇਂ ਇਕੱਲੀ ਮਾਲਾ ਹੀ ਫਿਰਦੀ ਆ, ਮਨ ਟਰੱਕ ਵਾਂਗੂ ਕਿਤੇ ਹੋਰ ਹੀ ਤੁਰਿਆ ਫਿਰਦਾ। ਸਰੀਰ ਵਿਚਾਰਾ ਇੱਥੇ ਬੈਠਾ ਰਹਿ ਜਾਂਦਾ, ਮਨ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਚੱਕਰ ਲਾ ਆਉਂਦਾ। ਸਭ ਤੋਂ ਜਿਹੜੀ ਤੇਜ਼ ਰਫ਼ਤਾਰ ਮੰਨੀ ਗਈ ਹੈ, ਉਹ ਸਾਡੇ ਮਨ ਦੀ ਮੰਨੀ ਗਈ ਹੈ, ਸਭ ਤੋਂ ਜਿਹੜੀ ਤੇਜ਼ ਰਫ਼ਤਾਰ। ਤਨ ਵਿਚਾਰਾ ਇੱਥੇ ਸਤ ਸੰਗਤ ਦੇ ਵਿੱਚ ਬੈਠਾ ਰਹਿੰਦਾ ਹੈ, ਮਨ ਪਤਾ ਨਹੀਂ ਕਿੱਥੇ ਕਿੱਥੇ, ਕੈਨੇਡਾ, ਅਮਰੀਕਾ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਚੱਕਰ ਲਾ ਆਉਂਦਾ। ਇਸੇ ਕਰਕੇ ਮਹਾਰਾਜ ਨੇ ਕਿਹਾ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਦਿਲੋਂ ਦਿਲੋਂ ਮੁਹੱਬਤ ਜਿਨ ਸੇਈ ਸੱਚੇ। ਫੇਰ ਗੱਲ ਬਣੇਗੀ, ਨਹੀਂ ਨਹੀਂ ਤਾਂ ਜਿਵੇਂ ਫਿਰ ਪਸ਼ੂ ਨਾ ਵਿਚਾਰੇ ਬੋਲ ਸਕਦੇ ਨੇ, ਚਾਰ ਪੈਰ, ਸਿੰਗ, ਨਾ ਆਪਣਾ ਦੁੱਖ ਕੋਈ ਬੋਲ ਕੇ ਦੱਸ ਸਕਦੇ ਨੇ। ਫਿਰ ਇਹੋ ਜਿਹੀ ਜੂਨਾਂ ਪ੍ਰਾਪਤ ਹੋਣਗੀਆਂ ਜੇ ਪਰਮੇਸ਼ਰ ਦੀ ਆਰਾਧਨਾ ਨਹੀਂ ਕਰਾਂਗੇ। ਜੇ ਆਰਾਧਨਾ ਕਰਾਂਗੇ ਫਿਰ ਚੰਗੀ ਜੂਨ ਪ੍ਰਾਪਤ ਹੋਵੇਗੀ। ਆਂਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ। ਜੀਭ ਦੇ ਨਾਲ, ਰਸਨਾ ਦੇ ਨਾਲ ਉਹ ਵਾਹਿਗੁਰੂ ਦੇ ਗੁਣਾਂ ਨੂੰ ਗਾਓ, ਅੱਲਾ ਦੇ, ਰਾਮ ਦੇ, ਭਗਵਾਨ ਦੇ ਗੁਣ ਗਾਓ। ਆਂਤਰ ਗੁਰ ਆਰਾਧਨਾ ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਉਹ ਪਰਮੇਸ਼ਰ ਦੇ ਦਰਸ਼ਨ ਕਰੋ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਕੰਨਾਂ ਦੇ ਨਾਲ ਗੁਰੂ ਦਾ ਨਾਮ ਸੁਣੋ। ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ। ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਵਿਰਲੇ ਵਿਰਲੇ ਨੇ ਜਿਨ੍ਹਾਂ ਤੇ ਬਖਸ਼ਿਸ਼ ਹੁੰਦੀ ਹੈ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਵਿਰਲੇ ਵਿਰਲਿਆਂ ਤੇ ਭਗਵਾਨ ਕਿਰਪਾ ਕਰਦੇ ਨੇ, ਹਰ ਇੱਕ ਦੇ ਵੱਸ ਦਾ ਰੋਗ।